ਅੱਜ ਦੀ ਆਨਲਾਈਨ ਜਮਾਤ ਵਿੱਚ ਸਵਾਗਤ ਹੈ ਤੁਹਾਡਾ। ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਅਸੀਂ ਅ, ਜੋ ਟੌਪਿਕ ਸਾਡਾ ਹੈ, ਮੈਥ ਵਿਸ਼ਾ ਹੈ, ਐਕਸਰਸਾਈਜ਼ ਇੱਕ ਪੁਆਇੰਟ ਇੱਕ, ਕਲਾਸ ਅੱਠਵੀਂ ਹੈ ਤੇ ਸਵਾਲ ਤੀਜਾ ਸਵਾਲ ਕਰਾਂਗੇ, ਸਹਿਚਾਰਤਾ ਗੁਣ। ਜੋ ਪਰਿਮੇਯ ਸੰਖਿਆਵਾਂ ਹੈਗੀਆਂ, ਉਹਨਾਂ ਵਿੱਚ ਸਹਿਚਾਰਤਾ ਗੁਣ ਦਾ ਪਤਾ ਕਰਾਂਗੇ। ਸਹਿਚਾਰਤਾ ਗੁਣ, ਐਸੋਸੀਏਟਿਵ ਪ੍ਰੋਪਰਟੀ ਕੀ ਹੁੰਦੀ ਹੈ? ਜਦੋਂ ਤਿੰਨ ਪਰਿਮੇਯ ਸੰਖਿਆਵਾਂ ਵਿੱਚੋਂ ਪਹਿਲੀਆਂ ਦੋ ਪਰਿਮੇਯ ਸੰਖਿਆਵਾਂ ਨੂੰ ਜੋੜ ਕੇ ਫਿਰ ਤੀਸਰੀ ਜੋੜੀ ਜਾਵੇ ਅਤੇ ਦੂਜੇ ਬੰਨੇ ਦੂਸਰੀ ਤੇ ਤੀਸਰੀ ਪਰਿਮੇਯ ਸੰਖਿਆ ਨੂੰ ਜੋੜ ਕੇ ਫਿਰ ਪਹਿਲੀ ਸੰਖਿਆ ਜੋੜੀ ਜਾਵੇ ਤੇ ਦੋਨਾਂ ਸਥਿਤੀਆਂ ਵਿੱਚ ਉੱਤਰ ਇੱਕੋ ਜਿਹਾ ਹੋਵੇਗਾ, ਤਾਂ ਅਸੀਂ ਕਹਿੰਦੇ ਹਾਂ ਪਰਿਮੇਯ ਸੰਖਿਆ ਜੋੜ ਸਹਿਚਰ ਹੈ। ਤੇ ਆਓ ਪਹਿਲੇ ਸਵਾਲ ਕਰੀਏ ਆਪਾਂ। ਪਹਿਲਾ ਅ, ਇਹਦੇ ਵਿੱਚ ਇਹ ਸਾਨੂੰ ਦੇ ਰੱਖਿਆ ਹੈ, ਇਹਦੇ ਵਿੱਚ ਬਣਾਇਆ ਹੋਇਆ ਇਹਨਾਂ ਸ- ਸੰਖਿਆਵਾਂ ਜੋੜ ਕਿੱਦਾਂ ਕਰਨਾ ਹੈ। X ਜਮਾ y ਜਮਾ z ਬਰਾਬਰ ਹੈ x ਜਮਾ y ਜਮਾ z। ਪਹਿਲੇ ਦੇਖੋ, ਅਸੀਂ ਦੋ ਸੰਖਿਆਵਾਂ ਜੋੜ ਕਰਾਂਗੇ, ਤੀਜੀ ਨੂੰ ਵਿੱਚ ਜੋੜਾਂਗੇ ਤੇ ਉਹ ਤੋਂ ਬਾਅਦ ਜੇ ਦੂਜੀ ਤੀਜੀ ਨੂੰ ਜੋੜਾਂਗੇ ਤੇ ਪਹਿਲੀ ਨੂੰ ਵਿੱਚ ਅਲੱਗ ਤੋਂ ਜੋੜਾਂਗੇ। ਤੇ x ਦੀ ਵੈਲਿਊ ਭਰਾਂਗੇ ਬੱਚਿਓ ਅਸੀਂ ਪਹਿਲੇ। X ਦੀ ਵੈਲਿਊ ਹੈ ਮਾਈਨਸ ਦੋ ਵਟਾ ਤਿੰਨ, y ਦੀ ਕਿੰਨੀ ਕੀਮਤ ਹੈਗੀ ਹੈ? ਇੱਕ ਵਟਾ ਦੋ। ਇਹਨੂੰ ਬ੍ਰੈਕਟ ਕਰਾਂਗੇ, ਇਹਨੂੰ ਅਲੱਗ ਹੱਲ ਹੱਲ ਕਰਾਂਗੇ। Z ਦਾ ਹੋ ਗਿਆ ਜੀ ਪੰਜ ਵਟਾ ਛੇ ਬਰਾਬਰ ਹੈ, ਇੱਥੇ ਵੀ ਕੀ- ਕੀਮਤਾਂ ਲਿਖ ਦਿਓ। X ਦੀ ਕੀਮਤ ਹੈਗੀ ਮਾਈਨਸ ਦੋ ਬਟਾ ਤਿੰਨ ਤੇ y ਦੀ ਹੈਗੀ ਇੱਕ ਬਟਾ ਦੋ, z ਹੈਗੀ ਪੰਜ ਬਟਾ ਛੇ। ਇਹਨੂੰ ਵੀ ਬ੍ਰੈਕਟ ਲਿਖਾਂਗੇ ਕਿਉਂਕਿ ਇਹਨੂੰ ਅ- ਅਲੱਗ ਤੋਂ ਹੱਲ ਕਰਨਾ ਹੈਗਾ ਅਸੀਂ। ਤੇ ਪਹਿਲੇ ਆ ਤੇ ਆਪਣੀ ਹੈਗੀ ਹੈ ਲੈਫਟ ਹੈਂਡ ਸਾਈਡ, ਆ ਹੈਗੀ ਰਾਈਟ ਹੈਂਡ ਸਾਈਡ, ਦੋਨੋਂ ਬਰਾਬਰ ਹੋਣੀ ਚਾਹੀਦੀਆਂ। ਤੇ ਆਓ ਪਹਿਲੇ ਆਪਾਂ ਐਲ ਐਚ ਐਸ ਖੱਬੇ ਸਾਈਡ ਨੂੰ ਕਰੀਏ। ਤਿੰਨ ਔਰ ਦੋ ਦਾ ਲਸਬ ਲਵਾਂਗੇ, ਕਿੰਨਾ ਆ ਗਿਆ ਸਾਡੇ ਕੋਲ? ਛੇ ਆ ਗਿਆ। ਤਿੰਨ ਨੂੰ ਤਿੰਨ ਨਾਲ ਛੇ ਨੂੰ ਭਾਗ ਦੇਣਾ, ਤਿੰਨ ਦੂਣੀ ਛੇ ਤੇ ਦੋ ਨਾਲ ਇਹਨੂੰ ਗੁਣਾ ਕਰਾਂਗੇ। ਅੱਗੇ ਜਮ੍ਹਾਂ ਦਾ ਨਿਸ਼ਾਨ ਆ ਗਿਆ। ਦੋ ਤੀਏ ਛੇ ਤੇ ਇੱਕ ਗੁਣਾ ਤਿੰਨ, ਤਿੰਨ ਨਾਲ ਗੁਣਾ ਕਰਾਂਗੇ, ਜਮ੍ਹਾਂ ਪੰਜ ਵਟਾ ਛੇ। ਮਾਈਨਸ ਦੋ ਗੁਣਾ ਦੋ ਕਿੰਨਾ ਆ ਗਿਆ? ਮਾਈਨਸ ਚਾਰ, ਜਮ੍ਹਾਂ ਇੱਕ ਤੀਆ ਤੀਆ। ਤੇ ਇੱਥੇ ਆ ਗਿਆ ਸਾਡੇ ਕੋਲ ਤਿੰਨ ਵਟਾ ਛੇ ਜਮ੍ਹਾਂ ਪੰਜ ਵਟਾ ਛੇ। ਹਲੇ ਇੱਦਾਂ ਹੀ ਲਿਖਾਂਗੇ ਅਸੀਂ। ਇਹਦੇ ਕੀ ਆ ਗਿਆ? ਮਾਈਨਸ ਇੱਕ ਵਟਾ ਛੇ ਜਮ੍ਹਾਂ ਪੰਜ ਵਟਾ ਛੇ। ਹੁਣ ਅਸੀਂ ਆ ਦੋ ਸੰਖਿਆਵਾਂ ਵਿੱਚ ਤੀਜੀ ਸੰਖਿਆ ਨੂੰ ਜੋੜਨਾ ਹੈਗਾ ਤੇ ਇਹਦੇ ਵਿੱਚ ਕੀ ਆਏਗਾ? ਛੇ ਸਾਡਾ ਆ ਗਿਆ ਲਸਬ। ਤੇ ਦੇਖੋ, ਛੇ ਏਕਮ ਛੇ ਤੋਂ ਮਾਈਨਸ ਇੱਕ ਨੂੰ ਇੱਕ ਨਾਲ ਗੁਣਾ ਕਰਾਂਗੇ, ਜਮ੍ਹਾਂ ਛੇ ਏਕਮ ਛੇ, ਪੰਜ ਨੂੰ ਇੱਕ ਨਾਲ ਗੁਣਾ ਕਰਾਂਗੇ। ਕੀ ਆ ਗਿਆ ਇਹਦੇ ਵਿੱਚ ਸਾਡਾ? ਇੱਕ ਏਕਮ ਇੱਕ ਮਾਈਨਸ ਦਾ ਆ ਗਿਆ, ਪੰਜ ਏਕਮ ਪੰਜ ਜਮ੍ਹਾਂ ਦੇ ਆ ਗਏ, ਵਟਾ ਛੇ। ਪੰਜਾਂ ਵਿੱਚੋਂ ਇੱਕ ਘਟਾਇਆ, ਕਿੰਨੇ ਆ ਗਏ ਸਾਡੇ ਕੋਲ? ਚਾਰ ਵਟਾ ਛੇ। ਚਲੋ, ਬਿਲਕੁਲ ਅ, ਇਸੇ ਤਰ੍ਹਾਂ ਅਸੀਂ ਦੂਜੀ ਸਾਈਡ ਹੱਲ ਕਰਾਂਗੇ।
R H S, right hand side, ਸੱਜਾ ਪਾਸਾ। ਔਰ ਇੱਥੋਂ ਸ਼ੁਰੂ ਕਰਦੇ ਹਾਂ। ਮਾਈਨਸ ਦੋ ਬਟਾ ਤਿੰਨ ਨੂੰ ਇਦਾਂ ਹੀ ਲਿਖਾਂਗੇ, ਇਹਨੂੰ ਬਾਅਦ 'ਚ ਹੱਲ ਕਰਨਾ, ਪਹਿਲੇ ਬਰੈਕਟ ਵਾਲਾ ਜੋ ਪੋਰਸ਼ਨ ਹੈ ਉਹ ਹੱਲ ਹੋਵੇਗਾ। ਪ- ਇਹ ਇਹ ਦੋ ਔਰ ਛੇ ਦਾ ਜੋ ਲਸਬ ਹੈ ਛੇ ਆ ਗਿਆ। ਦੋ ਤੀਏ ਛੇ ਤੇ ਇੱਕ ਨੂੰ ਅਸੀਂ ਤਿੰਨ ਨਾਲ ਕਰਾਂਗੇ ਗੁਣਾ, ਜਮਾ ਛੇ ਏਕਮ ਛੇ ਤੇ ਪੰਜ ਨੂੰ ਅਸੀਂ ਕਰਾਂਗੇ ਇੱਕ ਨਾਲ ਗੁਣਾ। ਮਾਈਨਸ ਦੋ ਬਟਾ ਤਿੰਨ ਉੱਦਾਂ ਹੀ ਲਿਖਾਂਗੇ, ਜਮਾ ਇੱਕ ਤੀਆ ਤੀਆ ਜਮਾ ਪੰਜ ਏਕਮ ਪੰਜ, ਤੇ ਕਿੰਨੇ ਹੋ ਗਏ ਸਾਡੇ ਕੋਲ? ਬਟਾ ਛੇ is equal to ਦੋ ਬਟਾ ਤਿੰਨ ਜਮਾ, ਇਹ ਜੋ ਦੋ ਬਟਾ ਤਿੰਨ ਹੈ ਮਾਈਨਸ ਦੇ ਹੈਗੇ ਆ, ਅੱਠ ਬਟਾ ਛੇ ਹੋ ਗਏ ਆ। ਤੇ ਹੁਣ ਅਸੀਂ ਕੀ ਕਰਾਂਗੇ? ਹੁਣ ਆਹ ਦੇਖੋ, ਆ ਦੂਜੀ ਤੇ ਤੀਜੀ ਸੰਖਿਆ ਦਾ ਜੋੜ ਸੀਗਾ, ਇਹ ਪਹਿਲੀ ਸੰਖਿਆ ਨਹੀਂ, ਆਹ ਪਹਿਲੀ ਸੰਖਿਆ ਸੀਗੀ ਤੇ ਆਹ ਸੀਗੀ ਦੂਜੀ ਤੀਜੀ ਸੰਖਿਆ, ਜੋ ਜੋੜਾਂਗੇ ਆਪਸ ਵਿੱਚ, ਤਿੰਨ ਔਰ ਛੇ ਦਾ ਲਸਬ ਆ ਗਿਆ ਸਾਡੇ ਕੋਲ ਛੇ। ਹਾਂ, ਤੇ ਕੀ ਹੋ ਗਿਆ? ਤਿੰਨ ਦੂਣੀ ਛੇ ਤੇ ਮਾਈਨਸ ਦੋ ਨੂੰ ਦੋ ਨਾਲ ਗੁਣਾ ਕਰਾਂਗੇ, ਜਮਾ ਛੇ ਕਮ ਛੇ, ਅੱਠ ਨੂੰ ਅਸੀਂ ਇੱਕ ਨਾਲ ਗੁਣਾ ਕਰਾਂਗੇ, ਮਾਈਨਸ ਦੋ ਦੂਣੀ ਚਾਰ, ਕਿੰਨਾ ਆ ਗਿਆ? ਮਾਈਨਸ ਦੇ ਚਾਰ ਆ ਗਏ, ਜਮਾ ਅੱਠ ਏਕਮ ਅੱਠ ਆ ਗਏ ਬਟਾ ਛੇ, ਅੱਠਾਂ ਚੋਂ ਚਾਰ ਕੱਢੇ, ਕਿੰਨੇ ਆ ਗਏ? ਚਾਰ ਬਟਾ ਛੇ। ਤੇ ਕੀ ਹੋਇਆ? ਸਾਡੇ ਜੋ ਪਰਿਮੇਯ ਸੰਖਿਆਵਾਂ, ਜਿਹੜਾ ਸਹਿਚਾਰਤਾ ਗੁਣ ਹੈ, ਕੀ ਹੈ? ਦੋਨੋਂ ਸੰਖਿਆਵਾਂ ਆਪਸ ਵਿੱਚ ਸਹਿਚਰ ਹਨ। ਤੇ ਬੱਚੋ, ਇਹ ਜੋ ਬਾਕੀ ਆਪਣੇ ਦੂਜਾ ਔਰ ਤੀਜਾ ਸਵਾਲ ਬਚ ਗਿਆ, ਤੁਸੀਂ ਖੁਦ ਕਰਨਾ ਹੈਗਾ। ਆਓ ਅਗਲਾ ਸਵਾਲ ਕਰੀਏ ਹੁਣ। ਅਗਲਾ ਸਵਾਲ ਹੈ ਸਾਡਾ ਜੋੜਾਤਮਕ ਉਲਟ। ਜੋੜਾਤਮਕ ਉਲਟ ਕੀ ਹੁੰਦਾ? ਜਦੋਂ ਦੋ ਪਰਿਮੇਯ ਸੰਖਿਆਵਾਂ ਨੂੰ ਜੋੜ ਕੇ ਉੱਤਰ ਜ਼ੀਰੋ, ਜ਼ੀਰੋ ਕੀ ਹੁੰਦਾ? ਜੋੜਾਤਮਕ ਤਤਸਮਕ ਆਉਂਦਾ ਹੈ, ਤਾਂ ਦੋਨੋਂ ਪਰਿਮੇਯ ਸੰਖਿਆਵਾਂ ਨੂੰ ਇੱਕ ਦੂਜੇ ਦਾ ਜੋੜਾਤਮਕ ਉਲਟ ਕਿਹਾ ਜਾਂਦਾ ਹੈ। ਕੁਐਸਚਨ ਹੈਗਾ ਸਾਡਾ ਚੌਥਾ, ਹੇਠਾਂ ਦਿੱਤੀਆਂ ਪਰਿਮੇਯ ਸੰਖਿਆਵਾਂ ਦਾ ਜੋੜਾਤਮਕ ਉਲਟ, ਐਡੀਟਿਵ ਇਨਵਰਸ ਪਤਾ ਕਰੋ। ਤੇ ਪਹਿਲਾ ਸਵਾਲ ਦੇਖੋ ਕਿਵੇਂ ਕਰਾਂਗੇ ਅਸੀਂ। ਪਹਿਲਾ ਸਵਾਲ ਹੈ ਮਾਈਨਸ ਪੰਜ ਵਟਾ ਗਿਆਰਾਂ। ਜਦੋਂ ਅਸੀਂ ਜੋੜਾਤਮਕ ਉਲਟ ਕਰਨਾ ਹੁੰਦਾ ਸੀ, ਮਾਈਨਸ ਨਾਲ ਇਹਨੂੰ ਕੀ ਕਰਦੇ ਹਾਂ? ਗੁਣਾ ਕਰਦੇ ਹਾਂ। ਮਾਈਨਸ ਪੰਜ ਵਟਾ ਗਿਆਰਾਂ ਤੇ ਕੀ ਆਏਗਾ? ਮਾਈਨਸ ਨੂੰ ਮਾਈਨਸ ਨਾਲ, ਜੋ ਬਰੈਕਟ ਹੈ ਕੀ ਹੁੰਦਾ? ਇਹ ਹੁੰਦਾ ਮਲਟੀਪਲਾਈ, ਗੁਣਾ। ਮਾਈਨਸ ਨੂੰ ਮਾਈਨਸ ਨਾਲ ਗੁਣਾ ਕੀਤੀ, ਪਲੱਸ ਆ ਗਿਆ, ਪਲੱਸ ਨੂੰ ਲਿਖਦੇ ਵੀ ਨਹੀਂ ਆਪਾਂ। ਤੇ ਪੰਜ ਵਟਾ ਗਿਆਰਾਂ, ਜਦੋਂ ਕੋਈ ਚਿੰਨ੍ਹ ਨਹੀਂ ਲਾਇਆ, ਇਹਦਾ ਮਤਲਬ ਹੈਗਾ ਜੋੜ ਦਾ ਚਿੰਨ੍ਹ ਹੈਗਾ। ਤੇ ਸਾਡਾ ਕੀ ਆ ਗਿਆ ਇਹ? ਇਨਵਰਸ, ਐਡੀਟਿਵ ਇਨਵਰਸ, ਜੋੜਾਤਮਕ ਉਲਟ। ਜਦੋਂ ਅਸੀਂ ਮਾਈਨਸ ਪੰਜ ਵਟਾ ਗਿਆਰਾਂ ਔਰ ਪੰਜ ਵਟਾ ਗਿਆਰਾਂ ਨੂੰ ਜੋੜਾਂਗੇ ਆਪਸ ਵਿੱਚ, ਤਾਂ ਉੱਤਰ ਕੀ ਆਵੇਗਾ? ਜ਼ੀਰੋ ਆਵੇਗਾ। ਨੈਕਸਟ ਲੈ ਲਓ ਇੱਕ ਹੋਰ ਆਪਣਾ ਦੂਜਾ ਸਵਾਲ ਲੈ ਲੈਂਦੇ ਹਾਂ ਆਪਾਂ। ਦੂਜਾ ਕੀ ਹੈ? ਅੱਠ ਵਟਾ ਨੌ। ਤੇ ਅੱਠ ਵਟਾ ਨੌ ਨੂੰ ਕੀ ਕਰਾਂਗੇ? ਇਨਵਰਸ ਜਿਹੜਾ ਐਡੀਟਿਵ ਇਨਵਰਸ, ਅਸੀਂ ਮਾਈਨਸ ਨਾਲ ਗੁਣਾ ਕਰਦੇ ਹਾਂ। ਮਾਈਨਸ ਅੱਠ ਵਟਾ ਨੌ, ਇਹ ਪਲੱਸ ਹੈਗਾ, ਇੱਥੇ ਮਾਈਨਸ ਹੈ, ਤੇ ਕੀ ਆਏਗਾ? ਮਾਈਨਸ ਅੱਠ ਵਟਾ ਨੌ ਸਾਡਾ ਉੱਤਰ ਆ ਜਾਵੇਗਾ। ਨੈਕਸਟ ਹੈ ਸਾਡੇ ਕੋਲ ਸਵਾਲ, ਅਸੀਂ ਸਵਾਲ ਕਰ ਲੈਂਦੇ ਹਾਂ ਚੌਥਾ ਸਵਾਲ।
ਮਾਈਨਸ ਦੋ ਵਟਾ ਮਾਈਨਸ ਨੌ। ਅਸੀਂ ਮਾਈਨਸ ਨਾਲ ਗੁਣਾ ਕਰਾਂਗੇ ਇਹਨੂੰ ਤੇ ਕੀ ਹੋਏਗਾ ਬੱਚਿਓ? ਜਿਹਦੇ ਵਿੱਚ ਇਹਨੂੰ ਕੱਟਾਂਗੇ, ਮਾਈਨਸ ਮਾਈਨਸ ਕੱਟ ਗਈ ਆਪਸ ਵਿੱਚ ਤੇ ਇੱਥੇ ਮਾਈਨਸ ਰਹਿ ਗਈ। ਅਸੀਂ ਕੀ ਲਿਖਾਂਗੇ? ਬਰਾਬਰ ਹੈ ਮਾਈਨਸ ਦੋ ਵਟਾ ਨੌ। ਸਾਡਾ ਕੀ ਆ ਜਾਏਗਾ? ਉੱਤਰ ਆ ਜਾਵੇਗਾ। ਤੇ ਨੈਕਸਟ ਸਵਾਲ ਅਸੀਂ ਕਰਾਂਗੇ ਲਾਸਟ ਵਾਲਾ, ਅੱਠਵਾਂ। ਇਹਦੇ ਵਿੱਚ ਕੀ ਹੈ? ਜ਼ੀਰੋ, ਤੇ ਜ਼ੀਰੋ ਦਾ ਜੋ ਇਨਵਰਸ ਹੈ ਹਮੇਸ਼ਾ ਉਹ ਜ਼ੀਰੋ ਹੀ ਆਉਂਦਾ ਹੈ, ਚਾਹੇ ਪੋਜ਼ਿਟਿਵ ਹੋਵੇ ਚਾਹੇ ਨੈਗੇਟਿਵ ਹੋਵੇ, ਇਸ ਕੋਈ ਫਰਕ ਨਹੀਂ ਪੈਂਦਾ। ਤੇ ਬੱਚਿਓ, ਇਹ ਸਾਡੇ ਸਵਾਲ ਸੀਗੇ ਤੇ ਜਿਹੜੇ ਬਾਕੀ ਪੰਜਵਾਂ, ਛੇਵਾਂ, ਅੱਠਵਾਂ ਬਚ ਗਏ ਹੈ, ਤੀਜਾ ਤੇ ਤੁਸੀਂ ਆਪਣੇ ਆਪ ਕਰਨੇ ਹੈ, ਬਹੁਤ ਈਜ਼ੀ ਹੈ। That's all, okay.